Budhlada ਦੀ ਇੱਕ ਮਾਣਮੱਤੀ ਵਿੱਦਿਅਕ ਸੰਸਥਾ ਹੈ ਗੁਰੂ ਨਾਨਕ ਕਾਲਜ। ਪਿਛਲੇ ਲਗਭਗ ਕਈ ਦਹਾਕਿਆਂ ਤੋਂ ਇਹ ਸੰਸਥਾ ਨੌਜਵਾਨਾਂ ਨੂੰ ਹਾਇਰ ਐਜੂਕੇਸ਼ਨ ਪ੍ਰਦਾਨ ਕਰ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਚੱਲ ਰਹੀ ਇਸ ਸੰਸਥਾ ਵਿੱਚ ਹਰ ਸਾਲ ਇੱਕ ਸਤਰੰਗੀ ਮੇਲਾ ਕਰਵਾਇਆ ਜਾਂਦਾ ਹੈ। ਇਸ ਸਾਲ ਇਹ ਮੇਲਾ ਮਿਤੀ ਪੰਜ, ਛੇ ਅਤੇ ਸੱਤ ਅਪ੍ਰੈਲ ਨੂੰ ਕਾਲਜ ਦੇ ਵਿਹੜੇ ਵਿੱਚ ਕਰਵਾਇਆ ਜਾ ਰਿਹਾ ਹੈ। ਸਤਰੰਗੀ ਮੇਲੇ ਵਿੱਚ ਵਿਦਿਆਰਥੀ ਜਿੱਥੇ ਆਪਣੀ ਐਜੂਕੇਸ਼ਨ ਅਤੇ ਸਕਿੱਲ ਦੇ ਮਾਡਲ ਪ੍ਰਦਰਸ਼ਿਤ ਕਰਨਗੇ, ਉੱਥੇ ਹੀ ਧਾਰਮਿਕ, ਸੱਭਿਆਚਾਰਕ ਅਤੇ ਵਿਰਾਸਤ ਨੂੰ ਸਾਂਭਣ ਦੇ ਉਪਰਾਲੇ ਵੀ ਕਰਨਗੇ। ਇਸ ਸਤਰੰਗੀ ਮੇਲੇ ਬਾਰੇ ਜ਼ਿਆਦਾ ਜਾਣਕਾਰੀ ਦੇ ਰਹੇ ਹਨ ਕਾਲਜ ਦੇ ਪ੍ਰਿੰਸੀਪਲ ਡਾਕਟਰ ਨਰਿੰਦਰ ਸਿੰਘ।
ਗੁਰੂ ਨਾਨਕ ਕਾਲਜ ਬੁਢਲਾਡਾ, ਜੋ ਇਸ ਇਲਾਕੇ ਦੇ ਵਿੱਚ ਉੱਨੀ ਸੌ ਇਕਹੱਤਰ ਦੇ ਤੋਂ ਸੇਵਾ ਕਰ ਰਿਹਾ ਹੈ, ਇਹ ਸੰਸਥਾ ਹੁਣ ਯੂ ਜੀ ਸੀ ਵੱਲੋਂ ਆਟੋਨਮਸ ਘੋਸ਼ਿਤ ਕੀਤੀ ਗਈ ਹੈ ਤੇ ਇਹ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਚੱਲ ਰਹੀ ਹੈ। ਤੇ ਅਸੀਂ ਬਹੁਤ ਖੁਸ਼ਕਿਸਮਤ ਹਾਂ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਤੇ ਸਾਡੇ ਵਿੱਦਿਆ ਸਕੱਤਰ ਸਰਦਾਰ ਸੁਖਮਿੰਦਰ ਸਿੰਘ ਦੀ ਯੋਗ ਅਗਵਾਈ ਵਿੱਚ ਇਹ ਸੰਸਥਾ ਨਵੇਂ ਕੀਰਤੀਮਾਨ ਸਥਾਪਿਤ ਕਰ ਰਹੀ ਹੈ। ਇਹ ਸੰਸਥਾ ਜਿੱਥੇ ਵਿੱਦਿਆ, ਵਿਰਾਸਤ ਅਤੇ ਕਲਾ ਦੇ ਨਾਲ ਵਿਦਿਆਰਥੀਆਂ ਦਾ ਹੁਨ ਹੁਨਰ ਪੈਦਾ ਕਰ ਰਹੀ ਹੈ, ਉੱਥੇ ਇਹ ਸੰਸਥਾ ਬੱਚਿਆਂ ਲਈ ਰੋਜ਼ਗਾਰ ਮੁਹੱਈਆ ਕਰਾਉਣ 'ਚ ਇੱਕ ਵੱਡਾ ਰੋਲ ਪਲੇ ਕਰ ਰਹੀ ਹੈ। ਇਸੇ ਲੜੀ ਦੇ ਵਿੱਚ ਇਸ ਕਾਲਜ ਦੇ ਵਿੱਚ ਪੰਜ, ਛੇ, ਸੱਤ ਅਪ੍ਰੈਲ ਨੂੰ ਇੱਕ ਸਤਰੰਗ ਮੇਲਾ ਕਰਵਾਇਆ ਜਾ ਰਿਹਾ ਹੈ, ਜਿਸ ਦਾ ਮੁੱਖ ਉਦੇਸ਼ ਹੈ ਕਿ ਅਸੀਂ ਵਿਦਿਆਰਥੀਆਂ ਨੂੰ ਜਿਹੜੇ ਐਜੂਕੇਸ਼ਨ ਦੇ ਵਿੱਚ ਨਵੇਂ ਐਡਵਾਂਸਮੈਂਟਸ ਹੋ ਰਹੀ ਹੈ, ਨਵੇਂ ਕੋਰਸਿਸ ਆ ਰਹੇ ਹੈ, ਜਿਹੜੇ ਵਿਦਿਆਰਥੀਆਂ ਵਿੱਚ ਸਕਿੱਲ ਡਿਵੈਲਪਮੈਂਟ ਲਈ ਉਹਨਾਂ ਨੂੰ ਕਲਾ ਨਾਲ, ਵਿਰਾਸਤ ਨਾਲ ਜੋੜਨ ਲਈ ਇਹ ਇੱਕ ਉਪਰਾਲਾ ਕਰ ਰਹੇ। ਇਸ ਉਪਰਾਲੇ ਦੇ ਵਿੱਚ ਸਾਡੇ ਵਿਦਿਆਰਥੀ ਜਿਹੜੇ ਸਾਡੇ ਕੋਲ ਪੜ੍ਹ ਰਹੇ ਹਨ ਵੱਖ-ਵੱਖ ਕੋਰਸਾਂ ਦੇ ਵਿੱਚ, ਉਹ ਆਪਣੀ ਐਜੂਕੇਸ਼ਨ ਦੇ ਦੌਰਾਨ ਜੋ ਉਹਨਾਂ ਨੇ ਪ੍ਰੈਕਟੀਕਲ ਤੌਰ 'ਤੇ ਸਿੱਖਿਆ, ਉਹ ਮਾਡਲ ਦੇ ਰੂਪ ਵਿੱਚ ਐਗਜ਼ੀਬਿਟ ਕਰਨਗੇ ਅਤੇ ਆਪਣੇ ਸਾਰੇ ਵਿਭਾਗ ਜਿਹੜੇ ਹੈਗੇ ਆ, ਆਪਣੇ ਬੱਚਿਆਂ ਨੂੰ ਜਿਹੜੇ ਲੇਟੈਸਟ ਟੈਕਨੋਲੋਜੀ ਨਾਲ ਜੋੜ ਕੇ ਇਸ ਐਗਜ਼ੀਬਿਸ਼ਨ ਦੇ ਵਿੱਚ ਦਿਖਾਉਣਗੇ। ਅਤੇ ਸਭ ਤੋਂ ਵੱਡੀ ਜਿਹੜੀ ਖਿੱਚ ਦਾ ਕੇਂਦਰ ਹੋਏਗਾ, ਉਹ ਸਾਡਾ ਰਿਲੀਜਨ ਦੇ ਨਾਲ ਅਸੀਂ ਜਿਹੜੇ ਵੱਖ-ਵੱਖ ਪੰਜਾਬ ਦੇ ਤੋਂ ਸਾਡੇ ਗੁਰੂ ਸਾਹਿਬਾਨ ਨਾਲ ਜਿਹੜੇ ਉਹਨਾਂ ਦੇ ਨਿਸ਼ਾਨੀਆਂ ਇੱਥੇ ਐਗਜ਼ੀਬਿਸ਼ਨ ਵਿੱਚ ਆਉਣਗੀਆਂ। ਅਤੇ ਇਸ ਦੇ ਨਾਲ ਨਾਲ ਅਸੀਂ ਵਿਰਾਸਤ, ਕਲਾ ਅਤੇ ਹੈਰੀਟੇਜ ਨਾਲ ਜੋੜਨ ਲਈ ਇੱਕ ਵਿਸ਼ੇਸ਼ ਪ੍ਰਦਰਸ਼ਨੀ ਲਗਾ ਰਹੇ ਹਾਂ। ਅਤੇ ਜੇਕਰ ਅਸੀਂ ਕਲਚਰ ਪ੍ਰੋਗਰਾਮ ਦੀ ਗੱਲ ਕਰੀਏ ਤਾਂ ਇਸ ਸੰਸਥਾ ਦੇ ਬਹੁਤ ਸਾਰੇ ਵਿਦਿਆਰਥੀ ਜਿਹੜੇ ਪੜ੍ਹ ਕੇ ਗਏ ਹਨ, ਜਿਹੜੇ ਸਾਡੀ ਸੰਸਥਾ ਨਾਲ ਜੁੜੇ ਹੋਏ ਹਨ, ਉਹ ਹੁਣ ਬਹੁਤ ਵੱਡੇ ਕਲਾਕਾਰ ਨੇ, ਉਹ ਸਾਰੇ ਇਸ ਮੇਲੇ ਵਿੱਚ ਪਹੁੰਚ ਰਹੇ ਹਨ। ਅਤੇ ਮੈਂ ਆਪ ਨੂੰ ਪੰਜ, ਛੇ, ਸੱਤ ਅਪ੍ਰੈਲ ਲਈ ਸਾਡੇ ਵਿਦਿਆਰਥੀ, ਸਾਡੇ ਪੁਰਾਣੇ ਵਿਦਿਆਰਥੀ ਸਾਡੇ ਇਸ ਇਲਾਕੇ ਦੇ ਸਾਰੇ ਸੱਜਣਾਂ ਨੂੰ ਇਸ ਮੇਲੇ ਵਿੱਚ ਖੁੱਲ੍ਹਾ ਸੱਦਾ ਦਿੰਦਾ ਕਿ ਇਸ ਮੇਲੇ ਦੇ ਵਿੱਚ ਉਹ ਹੁੰਮ ਹੁਮਾ ਕੇ ਪਹੁੰਚਣ। ਖਾਸ ਕਰਕੇ ਜਿਹੜੇ ਸਾਡੇ ਪੇਰੈਂਟਸ ਜਾਂ ਬੱਚੇ ਜਿਹੜੇ ਪਲੱਸ ਟੂ ਦੇ ਹੁਣ ਇਮਤਿਹਾਨ ਦੇ ਰਹੇ ਨੇ ਜਾਂ ਦੇ ਚੁੱਕੇ ਨੇ, ਉਹਨਾਂ ਲਈ ਇਹ ਮੇਲਾ ਬਹੁਤ ਹੀ ਇੱਕ ਲਾਹੇਵੰਦ ਹੋਏਗਾ, ਕਿਉਂਕਿ ਇਸ ਮੇਲੇ ਦੇ ਵਿੱਚ ਅਸੀਂ ਹਾਇਰ ਐਜੂਕੇਸ਼ਨ ਦੇ ਵਿੱਚ ਕੀ ਨਵੀਂ ਓਪਰਚੁਨਿਟੀਜ਼ ਆ ਰਹੀਆਂ ਨੇ ਅਤੇ ਉਹ ਓਪਰਚੁਨਿਟੀਜ਼ ਉਹਨਾਂ ਲਈ ਸਕਿੱਲ ਡਿਵੈਲਪਮੈਂਟ ਦੇ ਵਿੱਚ ਕਿਵੇਂ ਕੰਮ ਕਰਨਗੀਆਂ ਅਤੇ ਉਹਨਾਂ ਦੇ ਰੋਜ਼ਗਾਰ ਵਿੱਚ ਕਿਵੇਂ ਹੈਲਪ ਕਰਨਗੀਆਂ, ਉਸ ਲਈ ਸਾਡੇ ਬਹੁਤ ਹੀ ਵਿਸ਼ੇਸ਼ ਜਿਹੜੇ ਉਹਨਾਂ ਲਈ ਅਸੀਂ ਮਹਿਮਾਨ ਅਤੇ ਵਿਸ਼ੇਸ਼ ਵਕਤਾ ਬੁਲਾਏ ਹੋਏ ਨੇ, ਉਹ ਸਾਰਾ ਇਹ ਗਾਈਡ ਕਰਨਗੇ।
ਤਾਂ ਸਰ, ਮੇਲੇ 'ਤੇ ਪਹੁੰਚ ਕਿਵੇਂ ਸਕਦੀ ਆਮ ਪਬਲਿਕ? ਉਹਦੇ ਲਈ ਕੋਈ ਪਾਸ ਵਗੈਰਾ ਹੈਗਾ ਜਾਂ ਕਿੱਦਾਂ, ਓਪਨ ਹੀ ਹੈ?
ਮੇਲੇ ਦੇ ਵਿੱਚ ਅਸੀਂ ਦੋ ਪ੍ਰੋਵੀਜ਼ਨ ਰੱਖੇ ਆ। ਇੱਕ, ਜਿਹੜੇ ਵੀ ਕੋਈ ਸਟੂਡੈਂਟਸ ਨੇ ਉਹ ਆਪਣਾ I card ਲੈ ਕੇ ਮੇਲੇ ਵਿੱਚ ਆ ਸਕਦੇ, ਉਹ ਉਹਨਾਂ ਦੇ I card ਦੇ ਬੇਸ 'ਤੇ ਐਂਟਰੀ ਹੋ ਜਾਏਗੀ, ਅਤੇ ਜਿਹੜੇ ਬਾਕੀ ਲੋਕ ਹੈ ਉਹਨਾਂ ਲਈ ਅਸੀਂ ਗੇਟ 'ਤੇ ਰਜਿਸਟ੍ਰੇਸ਼ਨ ਕਾਊਂਟਰ ਬਣਾਇਆ ਹੋਇਆ, ਉੱਥੇ ਉਹਨਾਂ ਨੂੰ ਐਂਟਰੀ ਪਾਸ ਆਪਣਾ ਰਜਿਸਟ੍ਰੇਸ਼ਨ ਕਰਵਾ ਕੇ ਐਂਟਰੀ ਪਾਸ ਲੈ ਸਕਦੇ ਆ ਅਤੇ ਇਸ ਤਰ੍ਹਾਂ ਮੇਲੇ 'ਚ ਐਂਟਰ।
ਇਹ ਮੌਕੇ 'ਤੇ ਮਿਲ ਜੇਗਾ, ਉਹਨਾਂ ਨੂੰ ਪਹਿਲਾਂ ਲੈਣਾ ਪਏਗਾ ਜੀ ਉਹ?
ਨਹੀਂ, ਅਸੀਂ ਰਜਿਸਟ੍ਰੇਸ਼ਨ ਪਾਸ ਦੇ ਰਾਹੀਂ ਵੀ ਉੱਥੇ ਮੌਕੇ 'ਤੇ ਵੀ ਮਿਲ ਸਕਦਾ, ਅਤੇ ਜੇ ਉਹ ਪਹਿਲਾਂ ਵੀ ਸਾਡੇ ਤੋਂ ਕਲੈਕਟ ਕਰਨਾ ਚਾਹਣ ਤਾਂ ਕਾਲਜ ਤੋਂ ਜਦੋਂ ਮਰਜ਼ੀ ਐਂਟਰੀ ਪਾਸ ਕਲੈਕਟ ਕੀਤੇ ਜਾ ਸਕਦੇ।
ਤਿੰਨ ਦਿਨ ਦਾ ਮੇਲਾ ਹੋਣਾ ਸਰ, ਤਿੰਨ ਦਿਨਾਂ ਲਈ ਪਾਸ ਇੱਕੋ ਹੀ ਚੱਲੇਗਾ ਕਿ ਅਲੱਗ-ਅਲੱਗ?
ਹਾਂ, ਤਿੰਨ ਦਿਨ ਲਈ ਅਸੀਂ ਵੱਖਰੇ ਵੱਖਰੇ ਪਾਸ ਨੇ, ਇੱਕ ਪਾਸ ਇੱਕ ਦਿਨ ਲਈ ਚੱਲੇਗਾ, ਤਾਂ ਜਿਹੜੇ ਵੀ ਲੋਕ ਦੂਜੇ ਦਿਨ ਆਉਣਾ ਚਾਹਣ ਉਹ ਦੁਬਾਰਾ ਪਾਸ ਲੈ ਸਕਦੇ।
ਜੀ ਸਰ, ਇੱਥੇ ਕੋਈ ਸਟਾਲਸ ਵਗੈਰਾ ਦਾ ਵੀ ਇੰਤਜ਼ਾਮ ਤੁਸੀਂ ਬਾਹਰਲੀਆਂ ਲਗਾਈਆਂ ਨੇ ਲੋਕਾਂ ਦੇ ਖਾਣ ਪੀਣ ਲਈ, ਕਿਉਂਕਿ ਦੂਰੋਂ ਲੋਕ ਆਉਣਗੇ, ਉਹਨਾਂ ਲਈ ਕੁਛ ਇੱਦਾਂ ਦਾ?
ਹਾਂ, ਕਿਉਂਕਿ ਅਸੀਂ ਇਸ ਮੇਲੇ ਦੇ ਵਿੱਚ ਪਿਛਲੇ ਸਾਲ ਇਹ ਮੇਲਾ ਜਦੋਂ ਕਰਵਾਇਆ ਸੀ, ਸਾਡੇ ਕੋਲ ਤੀਹ ਹਜ਼ਾਰ ਦੇ ਕਰੀਬ ਲੋਕ ਇਸ ਮੇਲੇ 'ਚ ਸ਼ਿਰਕਤ ਕੀਤੇ ਸੀਗੇ। ਤਾਂ ਇਸ ਮੇਲੇ ਦੇ ਵਿੱਚ ਬੱਚਿਆਂ ਦੇ ਮਨੋਰੰਜਨ ਲਈ ਵੀ ਫਨ ਗੇਮਸ ਹੁੰਦੀਆਂ, ਫੂਡ ਸਟਾਲ ਲੱਗਦੀਆਂ, ਤਾਂ ਉਹ ਪ੍ਰੋਪਰ ਸਾਰਾ ਪ੍ਰਬੰਧ ਹੁੰਦਾ, ਉਹਨਾਂ ਦੇ ਬੈਠਣ ਲਈ ਸਾਰਾ ਪ੍ਰਬੰਧ ਹੋਏਗਾ। ਤਾਂ ਜਿਹੜੇ ਵੀ ਸਾਡੇ ਸਟੂਡੈਂਟ ਨੇ ਲੋਕ ਅਗਰ ਪਰਿਵਾਰਾਂ ਸਮੇਤ ਆਉਣਗੇ ਤਾਂ ਉਹਨਾਂ ਨੂੰ ਇਸ ਮੇਲੇ 'ਤੇ ਬਹੁਤ ਅੱਛਾ ਐਂਟਰਟੇਨ ਅਤੇ ਬਹੁਤ ਨੌਲੇਜਫੁੱਲ ਚੀਜ਼ਾਂ ਦੇਖਣ ਨੂੰ ਮਿਲਣਗੀਆਂ।